ਦੇ ਵੱਖ-ਵੱਖ ਜ਼ਿਲ੍ਹੇ ਜਿਹੜੇ ਕਿ ਹੜ੍ਹ ਦੀ ਮਾਰ ਹੇਠ ਆ ਗਏ ਨੇ, ਜਿਸ ਤੋਂ ਬਾਅਦ ਪ੍ਰਸ਼ਾਸਨ ਵੀ ਪੱਬਾ ਪਾਰ ਹੁੰਦਾ ਹੋਇਆ ਦਿਖਾਈ ਦੇ ਰਿਹਾ।
ਸਾਡਾ ਇੰਤਜ਼ਾਮ ਪੂਰਾ ਜੀ, ਬੋਰੀਆਂ ਭਰ ਕੇ ਰੱਖੀਆਂ ਹੋਈਆਂ ਬੰਨ ਦੇ ਉੱਤੇ, ਪਿੰਡ ਪੂਰਾ ਸਾਥ ਦਿੰਦਾ ਸਾਡਾ। ਇਹ ਖਤਰੇ ਕੰਢੇ ਤੇ ਆ।
ਕੰਢੇ ਤੇ ਆ ਜੀ, ਕਈਆਂ ਦੀ ਮਾਰਚ ਆ, ਪਾਣੀ ਦੀ ਮਾਰਚ ਹੈਗਾ ਜੀ ਪਿੰਡ ਸਾਡਾ।
P T ਨਿਊਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਕਰਨ ਮਹਿਰਾ। ਸੋ ਪੰਜਾਬ ਦੇ ਵਿੱਚ ਲਗਾਤਾਰ ਭਾਰੀ ਬਾਰਿਸ਼ ਹੋਣ ਤੋਂ ਬਾਅਦ, ਪਹਾੜੀ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਹੋਣ ਤੋਂ ਬਾਅਦ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਕਿ ਲਗਾਤਾਰ ਵਿਗੜਦੇ ਜਾ ਰਹੇ ਨੇ। ਤਾਂ ਲੁਧਿਆਣਾ ਦੇ ਦੱਸਦੀ ਕਿ ਸਤਲੁਜ ਦਰਿਆ ਵਿਖੇ ਮੌਜੂਦ ਆ, ਤਾਂ ਤਸਵੀਰਾਂ ਰਾਹੀਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤੁਹਾਨੂੰ ਦਿਖਾ ਦੇਵੇ। ਸੋ ਸਤਲੁਜ ਦਰਿਆ ਵਿਖੇ ਮੌਜੂਦ ਆ, ਜਿੱਥੇ ਕਿ ਪਾਣੀ ਦਾ ਠਾਠਾਂ ਮਾਰਦਾ ਜਿਹੜਾ ਕਿ ਰੂਪ ਜਿਹੜਾ ਕਿ ਦੇਖਿਆ ਜਾ ਸਕਦਾ ਹੈ। ਸਤਲੁਜ ਦਰਿਆ ਵਿਖੇ ਪਾਣੀ ਦਾ ਲੈਵਲ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਜਿਹੜੇ ਕਿ ਹੜ੍ਹ ਦੀ ਮਾਰ ਹੇਠ ਆ ਗਏ ਨੇ, ਜਿਸ ਤੋਂ ਬਾਅਦ ਪ੍ਰਸ਼ਾਸਨ ਵੀ ਪੱਬਾ ਪਾਰ ਹੁੰਦਾ ਹੋਇਆ ਦਿਖਾਈ ਦੇ ਰਿਹਾ। ਤਾਂ ਕਈ ਪਿੰਡਾਂ ਦੇ ਪਿੰਡ ਜਿਹੜੇ ਕਿ ਪਾਣੀ ਦੇ ਵਿੱਚ ਇਸ ਵਕਤ ਨੇ, ਤਾਂ ਐਨਡੀਆਰਐਫ ਦੀ ਵੱਲੋਂ ਵੀ ਜਿਹੜਾ ਕਿ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਤਾਂ ਉਸ ਤੋਂ ਬਾਅਦ ਹੁਣ ਜੇਕਰ ਗੱਲ ਲੁਧਿਆਣਾ ਦੇ ਸਤਲੁਜ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਲੈਵਲ ਲਗਾਤਾਰ ਵੱਧ ਰਿਹਾ, ਕਿਉਂਕਿ ਬੀਤੇ ਦਿਨਾਂ ਤੋਂ ਪੈ ਰਹੀ ਭਾਰੀ ਬਾਰਿਸ਼ ਕਾਰਨ ਇਸ ਤੋਂ ਬਾਅਦ ਹਾਲਾਤ ਪੰਜਾਬ ਦੇ ਵਿਗੜਦੇ ਨਜ਼ਰ ਆ ਰਹੇ ਨੇ। ਸੋ ਅੱਜ ਦੇ ਮੌਸਮ ਦੀ ਗੱਲ ਕੀਤੀ ਜਾਵੇ, ਅੱਜ ਦਾ ਮੌਸਮ ਮੌਸਮ ਵਿਭਾਗ ਦੀ ਮੰਨੀਏ ਤਾਂ ਅੱਜ ਦਾ ਮੌਸਮ ਠੀਕ ਹੈ, ਪਰ ਕੱਲ੍ਹ ਨੂੰ ਮੌਸਮ ਜਿਹੜਾ ਕਿ ਬਦਲ ਸਕਦਾ ਹੈ। ਸੋ ਦੱਸ ਦਈਏ ਕਿ ਅੱਜ ਪੌਂਗ ਡੈਮ ਤੋਂ ਵੀ ਇੱਕ ਲੱਖ ਵੀਹ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ, ਜਿਸ ਤੋਂ ਬਾਅਦ ਹਾਲਾਤ ਜਿਹੜੇ ਕਿ ਹੋਰ ਵੀ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਸਤਲੁਜ ਦਰਿਆ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਸਤਲੁਜ ਦਰਿਆ ਵਿਖੇ ਮੌਜੂਦ ਆ, ਤਾਂ ਦੇਖ ਸਕਦੇ ਹੋ ਪਾਣੀ ਦਾ ਲੈਵਲ ਲਗਾਤਾਰ ਜਿਹੜਾ ਕਿ ਇੱਥੇ ਵੱਧਦਾ ਹੋਇਆ ਨਜ਼ਰ ਆ ਰਿਹਾ। ਸੋ ਸਤਲੁਜ ਦਰਿਆ ਦੇ ਕੰਢੇ ਵਸਿਆ ਹੋਇਆ ਖੈਰਾ ਬੇਟ ਪਿੰਡ ਵਿਖੇ ਮੌਜੂਦ ਆ, ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੜ੍ਹ ਦੇ ਹਾਲਾਤ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਕਿ ਬਦ ਤੋਂ ਬੱਤਰ ਹੁੰਦੇ ਜਾ ਰਹੇ, ਤਾਂ ਤੁਹਾਡੇ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਕਿੱਦਾਂ ਦੇ ਹਾਲਾਤ ਦੇਖਣ ਨੂੰ ਮਿਲ ਰਹੇ ਨੇ ਇੱਥੇ?
ਸਾਡਾ ਪਿੰਡ ਦਾ ਸਾਰਾ ਜੇ ਬਹੁਤ ਵਧੀਆ ਤੇ ਹਜੇ ਤੱਕ ਕੋਈ ਨੁਕਸਾਨ ਨਹੀਂ ਸਾਡੇ, ਕੋਈ ਨਹੀਂ, ਪਾਣੀ ਬਹੁਤ ਥੱਲੇ ਹੀ ਹੈ, ਜ਼ਿਆਦਾ ਉੱਪਰ ਨਹੀਂ ਹੈਗਾ। ਪਿੰਡ ਵਧੀਆ ਸਾਡਾ।
ਆ ਪਿੱਛੇ ਦਰਿਆ ਦੇ ਪਾਣੀ ਦੇ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਕੀ ਲੱਗਦਾ, ਵਧਿਆ ਘਟਿਆ? ਤਾਂ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਇਹ ਤੋਂ ਵੀ ਜ਼ਿਆਦਾ ਸੀ।
ਇਹ ਤੋਂ ਪਹਿਲਾਂ ਜ਼ਿਆਦਾ ਸੀਗਾ, ਹੁਣ ਤਿੰਨ ਫੁੱਟ ਪਾਣੀ ਉਤਰਿਆ ਹੋਇਆ ਤੇ ਹੁਣ ਪਿੱਛੂ ਦਾ ਕੋਈ ਪਤਾ ਨਹੀਂ ਵੀ ਛੱਡਣ ਜਾਂ ਨਾ ਛੱਡਣ, ਇਹ ਨਹੀਂ ਪਤਾ ਹੈਗਾ।
ਜੇਕਰ ਹੁਣ ਪਿੱਛੋਂ ਹੋਰ ਵੀ ਪਾਣੀ ਛੱਡਿਆ ਜਾਂਦਾ ਤਾਂ ਪਿੰਡ ਵਾਸੀਆਂ ਦੇ ਵੱਲੋਂ ਕਿੱਦਾਂ ਦੇ ਇੰਤਜ਼ਾਮ ਕੀਤੇ ਹੋਏ ਨੇ?
ਸਾਡਾ ਇੰਤਜ਼ਾਮ ਪੂਰਾ ਜੀ, ਬੋਰੀਆਂ ਭਰ ਕੇ ਰੱਖੀਆਂ ਹੋਈਆਂ ਬੰਨ ਦੇ ਉੱਤੇ, ਪਿੰਡ ਪੂਰਾ ਸਾਥ ਦਿੰਦਾ ਸਾਡਾ, ਪ੍ਰਸ਼ਾਸਨ ਵੀ ਪੂਰਾ ਸਾਥ ਦਿੰਦਾ ਤੇ ਬਸ ਇੰਨਾ ਹੀ ਹੈ।
ਸਾਡੇ ਨਾਲ ਕੋਈ ਹੋਰ ਪਿੰਡ ਵਾਸੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ ਜਦੋਂ ਜਦੋਂ ਅਸੀਂ ਫੋਨ ਕਰੀਏ ਸਾਡੇ ਫੋਨ ਤੇ ਬੁਲਾਇਆ ਜਾਵੇ ਤੇ ਆਇਆ ਜਾਵੇ, ਟਾਈਮ ਨਾਲ ਆਇਆ ਜਾਵੇ, ਕਿਉਂਕਿ ਸਾਡਾ ਪਿੰਡ ਕੰਢੇ ਤੇ ਆ ਜੀ, ਕਈਆਂ ਦੀ ਮਾਰਚ ਆ, ਪਾਣੀ ਦੀ ਮਾਰਚ ਹੈਗਾ ਜੀ ਪਿੰਡ ਸਾਡਾ।
ਹੈ ਖਤਰੇ ਕੰਢੇ ਤੇ ਆ।
ਠੀਕ ਹੈ ਜੀ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਅਸੀਂ ਤੁਹਾਨੂੰ ਫੋਨ ਕਰੀਏ ਜਾਂ ਸੱਦੀਏ ਜਾਂ ਅਫਸਰ ਨੂੰ ਫੋਨ ਕਰੀਏ, ਸਾਨੂੰ ਪਹੁੰਚ ਕੀਤੀ ਜਾਵੇ।
ਬਸ।
ਜੇ ਬਾਰਡਰ ਏਰੀਆ ਦੀ ਗੱਲ ਕੀਤੀ ਜਾਵੇ ਤਾਂ ਬਦ ਤੋਂ ਬੱਤਰ ਹਾਲਾਤ ਬਣੇ ਹੋਏ ਨੇ ਉੱਥੇ, ਚਾਹੇ ਅੰਮ੍ਰਿਤਸਰ ਹੋਵੇ ਹਨਾ, ਚਾਹੇ ਕਪੂਰਥਲਾ ਹੋਵੇ, ਉੱਧਰ ਵੀ ਬਹੁਤ ਨੁਕਸਾਨ ਹੈ।
ਨਹੀਂ, ਉਧਰ ਬੜਾ ਨੁਕਸਾਨ ਹੈ ਜੀ, ਉਧਰ ਜ਼ਿਆਦਾ,
ਜੇ ਕੀ ਲੱਗਦਾ ਜੇ ਇੱਧਰ ਵੀ ਪਿੱਛੋਂ ਹੋਰ ਪਾਣੀ ਛੱਡਿਆ ਤਾਂ ਤੁਹਾਡੇ ਵੱਲੋਂ ਕਿੱਦਾਂ ਦੇ ਇੰਤਜ਼ਾਮ ਕੀਤੇ ਜਾਣਗੇ?
ਫੇਰ ਹਾਂਜੀ, ਫੇਰ ਜੇ ਜ਼ਿਆਦਾ ਪਾਣੀ ਛੱਡਿਆ ਜਾਂਦਾ ਫੇਰ ਸਾਡੇ ਨੁਕਸਾਨ ਹੋ ਸਕਦਾ ਹੈ ਜੀ, ਹੋ ਵੀ ਸਕਦਾ ਨੁਕਸਾਨ ਹੋਣ ਦੇ ਚਾਂਸ ਵੀ ਹੈਗੇ ਆ ਜੀ।
ਇਹ ਹੋ ਹੋ ਵੀ ਸਕਦਾ। ਇੱਥੇ ਹੁਣ ਢਾਹ ਲੱਗੀ ਹੋਈ ਆ, ਉਹਦਾ ਘੱਟੋ ਘੱਟ ਵੀ ਦੋ ਕਰੋੜ ਦਾ ਨੁਕਸਾਨ ਹੋ ਗਿਆ।
ਹਾਂਜੀ।
ਇੱਥੇ ਢਾਹ ਵੀ ਲੱਗੀ ਹੋਈ ਹੈ, ਜਾਣੀ ਕਿ ਉਹ ਵੀਰੇ ਦਾ ਲੱਗਾ ਦੋ ਦੋ ਕਰੋੜ ਤੋਂ ਉੱਤੇ ਨੁਕਸਾਨ ਹੋਇਆ ਉਹਦਾ। ਹਾਂਜੀ, ਪਪੂਲਰ ਉਹਦਾ ਸਾਰਾ ਰੁੜ ਗਿਆ, ਪੈਲੀ ਵੀ ਰੁੜ ਗਈ ਹੈ ਤੇ ਢਾਹ ਦੀ ਹੈਗਾ ਪਾਣੀ ਉੱਦਾਂ ਥੱਲੇ ਥੱਲੇ ਹੀ ਹੈ, ਪਾਣੀ ਜ਼ਿਆਦਾ ਉੱਪਰ ਨਹੀਂ ਹੈਗਾ। ਹਾਂ, ਪਾਣੀ ਠੀਕ
ਹਾਂਜੀ, ਕੀ ਕਹਿਣਾ ਚਾਹੋਗੇ ਜੀ ਹਾਲਾਤਾਂ ਬਾਰੇ?
ਹਾਲਾਤ ਮਾੜੇ ਆ, ਹਾਲਾਤ ਕਿਹੜਾ ਮਾੜੇ ਆ ਹਾਲਾਤ ਤਾਂ।
ਕਹਦੇ ਆ। ਹੁਣ ਸਾਰਾ ਮਾਲ ਕੱਢਦਾ ਹੀ ਬਨੇ ਉੱਦਾਂ ਹੀ ਕੱਢੀ।
ਬਹੁਤ ਲੋਕਾਂ ਦਾ ਨੁਕਸਾਨ ਬਹੁਤ ਹੋ ਗਿਆ, ਜ਼ਿਮੀਂਦਾਰਾਂ ਦਾ ਨੁਕਸਾਨ ਬਹੁਤ ਆ। ਇਹਦੇ 'ਚ ਬੂਟੇ ਬਹੁਤ ਰੁੜ ਗਏ, ਅਗਲੇ ਦੇ ਫਸਲ ਪੰਜ ਪੰਜ ਸਾਲ ਦੇ ਬੂਟੇ ਸੀ, ਰੁੜ ਗਏ ਆ, ਸਤਲੁਜ ਲੈ ਗਿਆ। ਕੀ ਕਰਨਾ, ਉਹ ਨੁਕਸਾਨ ਹੋਇਆ, ਗੌਰਮੈਂਟ ਨੂੰ ਦੇਣਾ ਚਾਹੀਦਾ ਜੇ ਨੁਕਸਾਨ ਉਹ ਤਾਂ।
ਸੋ ਇਹ ਸੀ ਸਾਡੇ ਨਾਲ ਖੇਰਾ ਬੇੜ ਦੇ ਨਿਵਾਸੀ, ਜਿਨ੍ਹਾਂ ਨੇ ਹੜ੍ਹ ਦੇ ਹਾਲਾਤਾਂ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ। ਪੰਜਾਬ ਦੇ ਵਿੱਚ ਹੜ੍ਹਾਂ ਦਾ ਕਹਿਰ ਲਗਾਤਾਰ ਦੇਖਣ ਨੂੰ ਮਿਲ ਰਿਹਾ। ਇਸ ਵਕਤ ਲੁਧਿਆਣਾ ਦੇ ਸਤਲੁਜ ਦਰਿਆ ਵਿਖੇ ਮੌਜੂਦ ਆ, ਤਾਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਵਿਖੇ ਲਾਈਵ ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਜਿੱਥੇ ਕਿ ਪਾਣੀ ਦਾ ਪੱਧਰ ਜਿਹੜਾ ਕਿ ਲਗਾਤਾਰ ਵੱਧ ਰਿਹਾ। ਤਾਂ ਇਸ ਦੱਸਦੇ ਕਿ ਪੂਰੇ ਪੰਜਾਬ ਦੇ ਵਿੱਚ ਪਾਣੀ ਦਾ ਕਹਿਰ ਲਗਾਤਾਰ ਦੇਖਣ ਨੂੰ ਮਿਲ ਰਿਹਾ, ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਜਿਹੜਾ ਕਿ ਹੜ੍ਹ ਦੀ ਸਥਿਤੀ ਕਾਰਨ ਪੈਦਾ ਹੋਏ ਹਾਲਾਤਾਂ ਤੋਂ ਬਾਅਦ ਪ੍ਰਸ਼ਾਸਨ ਵੀ ਜਿਹੜਾ ਕਿ ਪੱਬਾ ਭਾਰ ਹੋ ਗਿਆ। ਸੋ ਇਸ ਵੇਲੇ ਲੁਧਿਆਣੇ ਵਿਖੇ ਮੌਜੂਦ ਆ, ਜਿੱਥੇ ਕਿ ਸਤਲੁਜ ਦਰਿਆ ਤੇ ਪਾਣੀ ਦਾ ਪੱਧਰ ਜਿਹੜਾ ਕਿ ਲਗਾਤਾਰ ਵੱਧ ਰਿਹਾ। ਸੋ ਤਸਵੀਰਾਂ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਜਿਹੜਾ ਕਿ ਵੱਧਦਾ ਹੋਇਆ ਦਿਖਾਈ ਦੇ ਰਿਹਾ। ਸੋ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਪਾਣੀ ਕਿਵੇਂ ਪਾਣੀ ਦਾ ਲਹਿਰਾਂ ਜਿਹੜੀਆਂ ਕਿ ਸ਼ੂਕਦੀਆਂ ਹੋਈਆਂ ਆ ਰਹੀਆਂ ਨੇ। ਸੋ ਲਗਾਤਾਰ ਜਿਹੜਾ ਕਿ ਬਰਸਾਤਾਂ ਹੋਣ ਤੋਂ ਬਾਅਦ ਇਹ ਪਾਣੀ ਦਾ ਲੈਵਲ ਹੈ ਜਿਹੜਾ ਕਿ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਮੈਂ ਤੁਹਾਨੂੰ ਇੱਕ ਇੱਕ ਹੋਰ ਤਸਵੀਰ ਦਿਖਾਣਾ ਚਾਹੂੰਗਾ ਕਿ ਜਿੱਥੇ ਇਸ ਵਕਤ ਮੈਂ ਮੌਜੂਦ ਹਾਂ, ਉੱਥੇ ਇੱਕ ਦਿਨ ਪਹਿਲਾਂ ਜਿਹੜਾ ਕਿ ਇੱਥੇ ਵੀ ਪੂਰਾ ਪਾਣੀ ਪਾਣੀ ਹੋਇਆ ਪਿਆ ਸੀ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਲੁਧਿਆਣਾ ਦੇ ਵਿੱਚ ਜਿਹੜਾ ਕਿ ਪਾਣੀ ਦਾ ਕਹਿਰ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ।